ਸਭ ਤੋਂ ਪਹਿਲਾਂ ਤਾਂ ਅੱਜ ਮੈਂ ਤੁਹਾਨੂੰ ਸਾਰਿਆਂ ਨੂੰ ਦੱਸਣਾ ਚਾਹੁੰਦਾ ਕਿ ਸਾਡੇ ਜ਼ਿਲ੍ਹੇ ਪਠਾਨਕੋਟ ਦੀ ਇੱਕ ਸੰਗਠਨ ਦੀ ਮੀਟਿੰਗ ਵਾਸਤੇ ਅਸੀਂ ਸਾਰਾ ਸੰਗਠਨ ਅੱਜ ਇੱਥੇ ਇਕੱਠੇ ਹੋਏ ਹਾਂ, ਅ, ਜਿਸ ਦੇ ਨਾਲ ਨਾਲ ਜਨਮ ਅਸ਼ਟਮੀ ਦਾ ਤਿਉਹਾਰ ਵੀ ਹੈ। ਉਸ ਦੀ ਪਹਿਲਾਂ ਤਾਂ ਸਾਰਿਆਂ ਨੂੰ ਬਹੁਤ-ਬਹੁਤ ਵਧਾਈਆਂ, ਲੇਕਿਨ ਫਿਰ ਵੀ ਉਸ ਦੇ ਬਾਵਜੂਦ ਵੀ ਸਾਡਾ ਸਾਰਾ ਸੰਗਠਨ ਇੱਥੇ ਅੱਜ ਇਕੱਠਾ ਹੋਇਆ ਹੈ। ਅ, ਦੋ ਮੁੱਖ ਕਾਰਨ ਇਸ ਬੈਠਕ ਦੇ ਰਹੇ ਨੇ। ਸਭ ਤੋਂ ਪਹਿਲਾਂ ਤਾਂ ਇੱਕ ਸੰਗਠਨ ਦੀ ਬੈਠਕ ਹੈ, ਸਾਰਿਆਂ ਦੇ ਨਾਲ ਰੂਬਰੂ ਹੋਣਾ ਸੀਗਾ ਤੇ ਜਿਹੜੇ ਸਾਡੇ ਨਵੇਂ ਨਿਯੁਕਤ, ਜਿਨ੍ਹਾਂ ਨੂੰ ਨਵੀਆਂ ਜ਼ਿੰਮੇਵਾਰੀਆਂ ਮਿਲੀਆਂ ਨੇ, ਉਹਨਾਂ ਨੂੰ ਸਨਮਾਨਿਤ ਕਰਨਾ ਸੀਗਾ। ਉਸ ਦੇ ਨਾਲ ਨਾਲ ਸਾਡੇ ਨੈਸ਼ਨਲ ਕਨਵੀਨਰ ਸ਼੍ਰੀ ਅਰਵਿੰਦ ਕੇਜਰੀਵਾਲ ਜੀ, ਉਹਨਾਂ ਦਾ ਅੱਜ ਜਨਮ ਤੇ- ਅ, ਦਿਵਸ ਹੈ ਤੇ ਅਸੀਂ ਸਾਰੀ ਟੀਮ, ਅ, ਮੰਤਰੀ ਸਾਹਿਬ ਅ, ਸਾਡੇ ਸ਼੍ਰੀ ਲਾਲ ਚੰਦ ਕਟਾਰੂਚੱਕ ਜੀ, ਸਵਰਨ ਸਲਾਰੀਆ ਜੀ, ਸਾਡੇ ਹਲਕਾ ਇੰਚਾਰਜ ਅਮਿਤ ਮੰਟੂ ਜੀ, ਅ, ਵਿਭੂਤੀ ਸ਼ਰਮਾ ਜੀ ਹਲਕਾ ਇੰਚਾਰਜ ਪਠਾਨਕੋਟ ਤੇ ਸਾਡੇ ਗੁਰਦਾਸਪੁਰ ਦੇ ਲੋਕ ਸਭਾ ਅ, ਰਾਜੀਵ ਸ਼ਰਮਾ ਜੀ ਤੇ ਸਮੁੱਚੀ ਟੀਮ ਅਸੀਂ ਇਕੱਠੇ ਹੋਏ ਹਾਂ ਤਾਂ ਕਿ ਅੱਜ ਅਸੀਂ ਅਰਵਿੰਦ ਕੇਜਰੀਵਾਲ ਜੀ ਦਾ ਅ, ਜਨਮ ਦਿਨ ਜਿਹੜਾ ਹੈਗਾ ਉਹ ਸੈਲੀਬ੍ਰੇਟ ਕਰ ਸਕੀਏ। ਤੇ ਵਰਕਰਾਂ ਦੇ ਵਿੱਚ ਬਹੁਤ ਜ਼ਿਆਦਾ ਉਤਸ਼ਾਹ ਹੈ, ਵਰਕਰ ਬਹੁਤ ਜ਼ਿਆਦਾ ਇਸ ਚੀਜ਼ ਨੂੰ ਲੈ ਕੇ ਸੈਲੀਬ੍ਰੇਸ਼ਨ ਵਾਸਤੇ ਅੱਜ ਸਾਰੇ ਇਕੱਠੇ ਹੋਏ ਹੈ ਤੇ ਥੋੜੀ ਦੇਰ ਬਾਅਦ ਅਸੀਂ ਇੱਥੇ ਕੇਕ ਵੀ ਕੱਟਣ ਲੱਗੇ ਹਾਂ। ਤੇ ਸਾਰੇ ਹੀ ਸਮੁੱਚੇ ਵਰਕਰ, ਸਾਡਾ ਜੋ grass root level, booth level ਦਾ ਵੀ ਜੋ ਵਰਕਰ ਹੈ, ਉਹ ਵੀ ਅੱਜ ਸਾਰੇ ਰਲ ਮਿਲ ਕੇ ਅਸੀਂ ਅਰਵਿੰਦ ਕੇਜਰੀਵਾਲ ਜੀ ਦਾ ਜਿਹੜਾ ਅ, ਜਨਮ ਦਿਨ ਹੈ ਉਹ ਅਸੀਂ ਮਨਾ ਰਹੇ ਹਾਂ। ਰਹੀ ਗੱਲ ਤੁਹਾਡੇ ਸਵਾਲ ਦੀ, ਅ, ਮੈਂ ਆਬਵੀਅਸਲੀ ਹਲੇ ਵੀਡੀਓ ਦੇਖੀ ਨਹੀਂ ਹੈ ਜਿਹਦੇ ਬਾਰੇ ਤੁਸੀਂ ਗੱਲ ਕਰ ਰਹੇ ਹੋ ਤੇ ਅ, ਮੇਰੇ ਖਿਆਲ ਮੰਤਰੀ ਸਾਹਿਬ ਉੱਤੇ ਤੁਹਾਨੂੰ ਜ਼ਿਆਦਾ ਵਧੀਆ ਅ, ਦੱਸ ਪਾਣਗੇ, ਲੇਕਿਨ ਅ, ਮਨੀਸ਼ ਸਿਸੋਦੀਆ ਜੀ, ਸਾਡੀ ਪੂਰੀ ਟੀਮ, ਸਾਡੇ ਪੰਜਾਬ ਦੇ ਅ, ਪ੍ਰਧਾਨ ਇੰਚਾਰਜ ਮਨੀਸ਼ ਸਿਸੋਦੀਆ ਜੀ ਤੇ ਸਮੁੱਚੀ ਆਮ ਆਦਮੀ ਪਾਰਟੀ ਟੀਮ ਦਾ ਇੱਕੋ ਹੀ ਲਕਸ਼ ਹੈ, ਉਹ ਹੈ ਪੰਜਾਬ ਦੀ ਉੱਨਤੀ, ਪੰਜਾਬ ਦੀ ਤਰੱਕੀ ਤੇ ਪੰਜਾਬ ਦੇ ਵਿੱਚ ਰੰਗਲਾ ਪੰਜਾਬ ਬਣਾਉਣ ਦਾ ਜੋ ਸਾਡਾ ਸੁਪਨਾ ਹੈ ਉਹਨੂੰ ਕਿਸੇ ਵੀ ਤਰੀਕੇ ਦੇ ਨਾਲ ਪੂਰਾ ਕੀਤਾ ਜਾਵੇ। ਉਸ ਦੇ ਵਾਸਤੇ ਭਾਵੇਂ ਨਸ਼ੇ ਮੁਕਤ ਦਾ ਅਭਿਆਨ ਜੋ ਸਾਡਾ ਵੱਖਰੇ ਵੱਖਰੇ ਪਿੰਡਾਂ ਦੇ ਵਿੱਚ ਚੱਲ ਰਿਹਾ ਹੈ ਅ, ਜਾਂ ਸਾਡੇ ਯੂਥ ਕਲੱਬਸ ਦੇ ਜਿਹੜੇ ਵੱਖਰੇ ਵੱਖਰੇ ਯੂਥ ਨੂੰ ਖਾਸ ਕਰਕੇ ਜਿਹੜਾ ਅਸੀਂ ਨਸ਼ਿਆਂ ਚੋਂ ਕੱਢ ਕੇ ਹੁਣ ਸਪੋਰਟਸ ਵੱਲ ਅ, ਦੇ ਰਹੇ ਹਾਂ, ਸਾਡੀ ਮਹਿਲਾਵਾਂ ਵਾਸਤੇ ਵੀ ਅਸੀਂ ਬਹੁਤ ਸਟਰੋਂਗ ਕੀ ਨਾਮ ਹੈ ਕੰਮ ਕਰ ਰਹੇ ਹਾਂ। ਤੇ ਸਾਡੇ ਸਾਰੀ ਸਮੁੱਚੀ ਆਮ ਆਦਮੀ ਪਾਰਟੀ ਟੀਮ ਦਾ ਇੱਕੋ ਹੀ ਲਕਸ਼ ਹੈ, ਸਾਡੇ ਪੂਰੇ ਸੰਗਠਨ ਦਾ ਇੱਕੋ ਹੀ ਲਕਸ਼ ਹੈ ਕਿ ਕਿਸੇ ਵੀ ਤਰੀਕੇ ਦੇ ਨਾਲ ਪੰਜਾਬ ਨੂੰ ਵਾਪਸ ਰੰਗਲਾ ਪੰਜਾਬ ਬਣਾਇਆ ਜਾਵੇ ਤੇ ਜੋ ਅੱਜ ਤੱਕ ਪੁਰਾਣੀ ਸਰਕਾਰਾਂ ਨੇ ਨਹੀਂ ਕੀਤਾ ਉਹ ਅਸੀਂ ਕਰਕੇ ਦਿਖਾ ਰਹੇ ਹਾਂ ਤੇ ਆਉਣ ਵਾਲੇ ਸਮੇਂ 'ਚ ਉਹੀ ਸਾਰਾ ਕੁਝ ਕਰਦੇ ਰਵਾਂਗੇ। ਅਸੀਂ ਪੂਰੇ ਤਿਆਰ ਹੈ ਜੀ, ਸਾਡੇ ਵੱਲੋਂ ਭਾਵੇਂ ਕੱਲ੍ਹ ਇਲੈਕਸ਼ਨ ਕਰਾ ਦਿਓ, ਸਾਡੀ ਆਮ ਆਦਮੀ ਪਾਰਟੀ ਦਾ ਸੰਗਠਨ ਪੂਰਾ ਤਿਆਰ ਹੈ, ਸਾਡੇ ਲੋਕ ਪੂਰੇ ਤਿਆਰ ਨੇ ਤੇ ਅਸੀਂ ਪੂਰੀ ਏਕਤਾ ਦੇ ਨਾਲ, ਪੂਰੇ ਬਲ ਦੇ ਨਾਲ ਸਾਰੇ ਇਲੈਕਸ਼ਨ ਅੱਗੇ ਆਉਣ ਵਾਲੇ ਜਿਹੜੇ ਹੈਗੇ ਉਹ ਕਰਨ ਜਾ ਰਹੇ ਹਾਂ। ਬਲਾਕ ਸਮਿਤੀ ਦੇ ਇਲੈਕਸ਼ਨਸ ਵੀ ਕਰਾਂਗੇ, ਇੱਥੇ ਪਠਾਨਕੋਟ ਦੇ ਵਿੱਚ ਕਾਰਪੋਰੇਸ਼ਨ ਦੇ ਇਲੈਕਸ਼ਨਸ ਵੀ ਹੋਣੇ, ਅਸੀਂ ਉਹਦੇ ਵਾਸਤੇ ਵੀ ਬਿਲਕੁਲ ਤਿਆਰ ਹੈ ਜੀ। ਤੇ ਮੇਅਰ ਵੀ ਆਪਣਾ ਆਮ ਆਦਮੀ ਪਾਰਟੀ ਦਾ ਐਤਕੀ ਅਸੀਂ ਪਠਾਨਕੋਟ ਡਿਸਟ੍ਰਿਕਟ ਦੇ ਵਿੱਚ ਬਣਾਉਣ ਜਾ ਰਹੇ ਹਾਂ। ਕੈਂਡੀਡੇਟ ਸਾਡੇ ਸੰਗਠਨ ਦੇ ਵਿੱਚੋਂ ਸਾਡੇ ਸਾਡੇ ਵੋਲੰਟੀਅਰ ਸਾਹਿਬਾਨ ਜਿਨ੍ਹਾਂ ਨੇ ਇੰਨਾ ਇੰਨਾ ਚਿਰ ਪਾਰਟੀ ਨੂੰ ਦਿੱਤਾ ਹੈ। ਇਹ ਆਮ ਸਰਕਾਰ, ਆਮ ਆਦਮੀ ਪਾਰਟੀ ਸਰਕਾਰ ਦੀ ਨੀਤੀਆਂ ਨੇ ਜਿਹਤੇ ਮੋਹਰ ਲਾਉਣੀ ਹੈ ਜਨਤਾ ਨੇ ਤੇ ਤੁਹਾਡੇ ਸਾਹਮਣੇ ਕੁਝ ਹੀ ਦਿਨਾਂ ਦੇ ਵਿੱਚ ਵਿੱਚ ਦੇਖਿਓ ਅਸੀਂ ਇੱਥੇ ਆਪਣਾ ਮੇਅਰ ਜ਼ਰੂਰ ਬਣਾਉਣ ਜਾ ਰਹੇ ਹਾਂ। ਬਹੁਤ ਬਹੁਤ ਧੰਨਵਾਦ।